ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆ ਰਹੀ ਹੈ ਜੀ ਆਵਾਜ਼ ਮੇਰੀ? ਮੈਨੂੰ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਆ ਰਹੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਮਾਫੀ ਚਾਹੂੰਗਾ ਸਾਰਿਆਂ ਕੋਲੋਂ, ਸਾਰੀ ਸੰਗਤ ਕੋਲੋਂ ਕਿ ਅਸੀਂ 6 ਵਜੇ ਲਾਈਵ ਆਉਣਾ ਸੀ, ਪਰ ਕਿਸੇ ਟੈਕਨੀਕਲ ਵਜ੍ਹਾ ਕਰਕੇ ਥੋੜ੍ਹਾ ਜਿਹਾ ਟਾਈਮ ਲੇਟ ਹੋ ਗਿਆ। ਪਰ ਹੁਣ ਆਪਾਂ ਲਗਾਤਾਰ ਗੱਲਾਂ ਬਾਤਾਂ ਕਰਾਂਗੇ। ਹੁਣ ਲਾਈਵ ਸ਼ੁਰੂ ਹੋ ਚੁੱਕਾ ਆਪਣਾ ਤੇ ਪੂਰੀ ਗੱਲਬਾਤ ਕਰਦੇ ਹਾਂ। ਧੰਨਵਾਦ ਰਣਵੀਰ ਭਾਜੀ, ਤੁਸੀਂ ਪੱਗ ਦੀ ਤਾਰੀਫ ਕਰ ਰਹੇ ਹੋ, ਬਹੁਤ ਬਹੁਤ ਮਿਹਰਬਾਨੀ ਜੀ। ਬਾਕੀ ਦੁਬਾਰਾ ਲਾਈਵ ਆਇਆ ਹੁਣ ਆਪਾਂ। ਸੋ ਇੱਕ ਵਾਰ ਫਿਰ ਤੋਂ ਜਿਹੜੀ ਨਵੀਂ ਸੰਗਤ ਆ ਰਹੀ ਹੈ, ਮੈਂ ਕੋਲ ਮਾਫੀ ਮੰਗਣੀ ਚਾਹੁੰਦਾ ਫਿਰ ਇੱਕ ਵਾਰ ਕਿ 6 ਵਜੇ ਲਾਈਵ ਆਉਣਾ ਸੀ ਆਪਾਂ, ਪਰ ਥੋੜ੍ਹਾ ਜਿਹਾ ਲੇਟ ਹੋ ਗਏ, ਕੋਈ ਟੈਕਨੀਕਲ ਇਸ਼ੂ ਹੋ ਗਿਆ ਸੀ। ਪਰ ਹੁਣ ਮੇਰੀ ਟੀਮ ਨੇ ਚਲੋ ਸਾਰੀ ਸੈਟਿੰਗ ਕਰ ਦਿੱਤੀ ਆ। ਪਹਿਲਾਂ ਆਪਾਂ ਲਾਈਵ ਆਏ ਸੀ, ਪਰ ਉਦੋਂ ਆਵਾਜ਼ ਦਾ ਇਸ਼ੂ ਹੋ ਗਿਆ ਸੀ, ਉਹਦੇ ਕਰਕੇ ਚਲੋ ਮਾਫੀ ਚਾਹਾਂਗੇ ਜੀ ਸਾਰੀ ਸੰਗਤ ਕੋਲੋਂ। ਤੇ ਇੱਕ ਵਾਰੀ ਫਤਿਹ ਦੀ ਸਾਂਝ ਪਾਉਂਦੇ ਆਪਾਂ ਸਾਰੀ ਸੰਗਤ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਾਈਵ ਤੇ ਬਣੇ ਰਹੋ। ਆਪਾਂ ਲਾਈਵ ਦੇ ਵਿੱਚ ਇੱਕ ਜਿਹੜੀ ਪਰਸੋਂ ਮੈਂ ਪੋਸਟ ਪਾਈ ਸੀ, ਉਹਦੇ 'ਚ ਆਪਾਂ ਦੱਸਿਆ ਸੀਗਾ ਇੱਕ ਗੁੱਡ ਨਿਊਜ਼ ਵੀ ਸ਼ੇਅਰ ਕਰਨੀ ਤੁਹਾਡੇ ਨਾਲ। ਸੋ ਜਲਦੀ ਗੁੱਡ ਨਿਊਜ਼ ਵੀ ਸ਼ੇਅਰ ਕਰਾਂਗੇ ਆਪਾਂ। ਸੋ ਧੰਨਵਾਦ ਪਿੰਦਰ ਭਾਜੀ, ਤੁਸੀਂ ਸਪੋਰਟ ਕਰਦੇ ਹੋ, ਬੜੀ ਮਿਹਰਬਾਨੀ ਜੀ, ਕੰਮ ਨੂੰ ਪਸੰਦ ਕਰ ਰਹੇ ਹੋ। ਮੈਂ ਉਹਦੇ 'ਚ ਆਪਾਂ ਗੱਲ ਕੀਤੀ ਸੀਗੀ ਲਾਈਵ ਤੇ ਆ ਕੇ ਗੁੱਡ ਨਿਊਜ਼ ਦੇਣ ਦੀ। ਸੋ ਲਾਈਵ ਤੇ ਬਣੇ ਰਹੋ, ਆਪਾਂ ਜ਼ਰੂਰ ਤੁਹਾਨੂੰ ਗੁੱਡ ਨਿਊਜ਼ ਵੀ ਦੇਵਾਂਗੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸ਼ੁਕਰਾਨਾ ਸੰਗਤ ਦਾ ਵੀ, ਪਰਮਾਤਮਾ ਦਾ ਵੀ, ਵਾਹਿਗੁਰੂ ਦਾ ਵੀ ਬਹੁਤ ਬਹੁਤ ਸ਼ੁਕਰਾਨਾ, ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ ਸੰਗਤ ਨੇ ਮੈਨੂੰ, ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ, ਸੋ ਬਹੁਤ ਬਹੁਤ ਸ਼ੁਕਰਾਨਾ। ਸੋ ਇਹ ਜਿਹੜਾ ਤੁਸੀਂ ਵੀਡੀਓਜ਼ ਦੇਖਦੇ ਹੋ ਮੇਰੀਆਂ, ਅੱਜ ਮੈਂ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਸੀ। ਜਿਹੜੇ ਵੀਡੀਓਜ਼ ਤੁਸੀਂ ਦੇਖਦੇ ਹੋ, ਇਹਦੇ ਪਿੱਛੇ ਮੇਰੇ ਇਕੱਲੇ ਦਾ ਐਫਰਟ ਨਹੀਂ ਹੁੰਦਾ, ਮੇਰੀ ਪ੍ਰੋਪਰ ਇੱਕ ਟੀਮ ਆ, ਮੇਰੇ ਐਡੀਟਰਸ ਨੇ, ਠੀਕ ਹੈ ਜੀ। ਮੇਰੀ ਜਿਹੜੀ ਟੀਮ ਜਿਹੜੀ ਪੇਜ ਨੂੰ ਹੈਂਡਲ ਕਰਦੀ ਆ, ਸੋਸ਼ਲ ਮੀਡੀਆ ਨੂੰ, YouTube ਨੂੰ, Instagram ਨੂੰ, ਸੋ ਉਹਨਾਂ ਸਾਰਿਆਂ ਦਾ ਵੀ ਮੈਂ thanks ਕਰਨਾ ਚਾਹੁੰਦਾ। ਮੇਰੇ ਸਰ ਨੇ ਲਤੇਸ਼ ਕੁੰਬਰ ਜੀ, ਜਿਨ੍ਹਾਂ ਦੇ ਤੁਸੀਂ Nek Punjabi podcast ਦੇਖਿਆ ਹੋਊਗਾ, ਸਾਡੇ ਸਰ ਨੇ, ਉਹਨਾਂ ਦੇ ਨਾਲ ਅਸੀਂ ਜੁੜੇ ਆ। ਸੋ ਉਹਨਾਂ ਦਾ ਬਹੁਤ ਬਹੁਤ thanks ਕਿ ਉਹਨਾਂ ਨੇ ਇਹ ਚੈਨਲ ਸ਼ੁਰੂ ਕੀਤਾ, ਮੌਕਾ ਦਿੱਤਾ ਮੈਨੂੰ ਇਹ, ਹੈ ਨਾ। ਤੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਪਿਆਰ ਦਿੰਦੀ ਹੈ ਵੀਡੀਓਜ਼ ਨੂੰ, ਇੰਨਾ ਪਸੰਦ ਕਰਦੇ ਹੋ ਤੁਸੀਂ। ਹਾਂਜੀ, ਖਾਲਸਾ ਅਕਾਲ ਪੁਰਖ ਕੀ ਫੌਜ ਵਾਲੇ ਵੀਰ ਜੀ, ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ ਭਾਜੀ, ਤੁਹਾਡੀ ਸਪੋਰਟ ਦੇ ਨਾਲ ਹੀ ਹੈ ਜੀ ਸਾਰਾ ਕੁਛ। ਹਾਂਜੀ ਪਿੰਦਰ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਿਲੀਗਰ ਪ੍ਰਿੰਕਲ ਜੱਸੀ ਜੀ, ਆਪਾਂ ਜ਼ਰੂਰ ਸਿਲੀਗਰੀ ਸਿੱਖਾਂ 'ਤੇ ਵੀਡੀਓ ਬਣਾਵਾਂਗੇ ਪ੍ਰੋਪਰ ਇੱਕ। ਮੈਂ ਵੈਸੇ ਸਿਲੀਗਰੀ ਸਿੱਖਾਂ ਤੋਂ ਮੈਨੂੰ ਯਾਦ ਆਇਆ, ਆਪਾਂ ਪਹਿਲਾਂ ਵੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਉੱਪਰ ਇੱਕ ਵੀਡੀਓ ਬਣਾ ਕੇ ਪਾ ਚੁੱਕੇ ਹਾਂ। ਉਹ ਸਿਲੀਗਰੀ ਜਿਹੜੇ ਕਬੀਲਾ ਸੀਗਾ ਉਹਨਾਂ ਨਾਲ ਹੀ ਸੰਬੰਧ ਰੱਖਦੇ ਸੀਗੇ। ਅਤੇ ਆਪਾਂ ਜ਼ਰੂਰ, ਮੈਂ ਕੋਸ਼ਿਸ਼ ਕਰੂੰਗਾ ਮੈਂ ਜਲਦੀ ਤੋਂ ਜਲਦੀ ਇਸ ਟੋਪਿਕ ਦੇ ਉੱਪਰ ਇੱਕ ਵੀਡੀਓ ਲੈ ਕੇ ਆਵਾਂ ਅਤੇ ਆਪਾਂ ਜਲਦੀ ਇਹਦੇ 'ਤੇ ਇੱਕ ਵੀਡੀਓ ਬਣਾਵਾਂਗੇ। ਰਮਨ ਚਾਹਲ ਜੀ ਕਹਿ ਰਹੇ ਕਿ ਆਵਾਜ਼ ਦੀ ਪ੍ਰੋਬਲਮ ਆ ਰਹੀ ਆ। ਸੋ ਕਿਸੇ ਹੋਰ ਨੂੰ ਵੀ ਪ੍ਰੋਬਲਮ ਲੱਗ ਰਹੀ ਹੈ ਆਵਾਜ਼ ਦੀ? ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ। ਆਵਾਜ਼ ਆ ਰਹੀ ਹੈ ਜੀ? ਮੈਨੂੰ ਕਮੈਂਟ ਕਰਕੇ ਦੱਸਿਓ ਸੰਗਤ ਜੀ। ਸਮਾਈਲ ਸ਼ੈਡੀ ਜੀ ਪੁੱਛ ਰਹੇ ਨੇ ਮੇਰਾ ਨਾਮ। ਹਾਂਜੀ, ਮੇਰਾ ਨਾਮ ਹੈ ਜੀ ਆਕਾਸ਼ਦੀਪ ਸਿੰਘ, ਆਕਾਸ਼ਦੀਪ ਸਿੰਘ ਨਾਮ ਹੈ ਜੀ ਮੇਰਾ, ਅਤੇ ਵੈਸੇ ਪਿਆਰ ਨਾਲ ਆਕਾਸ਼ ਬਾਜਵਾ ਕਹਿੰਦੇ ਨੇ ਮੈਨੂੰ। ਸੋ ਸਾਰੇ ਕਿਤੇ ਆਕਾਸ਼ ਬਾਜਵਾ ਹੀ ਚੱਲਦਾ, ਵੈਸੇ ਨਾਮ ਮੇਰਾ ਅਸਲੀ ਜੋ ਆ ਉਹ ਆਕਾਸ਼ਦੀਪ ਸਿੰਘ ਹੈ ਜੀ। ਬਾਕੀ ਜੋ ਤੁਸੀਂ ਪਿਆਰ ਨਾਲ ਨਾਮ ਮੇਰਾ ਲੈਣਾ ਚਾਹੋ ਲੈ ਸਕਦੇ ਹੋ। ਸਤਨਾਮ ਸਿੰਘ ਜੀ ਪੁੱਛ ਰਹੇ ਨੇ ਕਿ ਮੈਂ ਕਿੱਥੋਂ ਆ। ਵੀਰੇ ਮੈਂ ਅੰਮ੍ਰਿਤਸਰ ਤੋਂ ਆ ਜੀ, ਗੁਰੂ ਰਾਮਦਾਸ ਦੀ ਨਗਰੀ ਆ ਜੀ। ਸੋ ਆਵਾਜ਼ ਇੱਕ ਵਾਰੀ ਦੱਸ ਦਿਓ ਮੈਨੂੰ, ਆਵਾਜ਼ ਠੀਕ ਆ ਰਹੀ ਹੈ ਜੀ? ਰਮਨ ਚਾਹਲ ਜੀ, ਦੇਖੋ ਬਾਕੀ ਸੰਗਤ ਦੇ ਮੈਸੇਜ ਆ ਰਹੇ ਕਿ ਆਵਾਜ਼ ਬਿਲਕੁਲ ਠੀਕ ਆ। ਸੋ ਇੱਕ ਵਾਰੀ ਤੁਸੀਂ ਆਪਣੇ, ਜੇਕਰ ਤੁਸੀਂ ਹੈੱਡਫੋਨ ਵਗੈਰਾ ਕੋਈ ਲਗਾਏ ਨੇ, ਉਹ ਇੱਕ ਵਾਰੀ ਚੈੱਕ ਕਰ ਲਿਓ।
ਇੰਦਰਪਾਲ ਜੀ, ਮੈਨੂੰ ਤੁਹਾਡਾ ਜਿਹੜਾ ਸਵਾਲ ਹੈ ਮੈਨੂੰ ਥੋੜ੍ਹਾ ਕਲੀਅਰ ਨਹੀਂ ਹੋਇਆ। ਤੁਸੀਂ ਮੂਲ ਮੰਤਰ ਦੇ ਪਾਠ ਦੀ ਗੱਲ ਕਰ ਰਹੇ ਹੋ ਕਿ ਅਜੂਨੀ ਸੈਭੰ ਹੁੰਦਾ ਆ, ਫਿਰ ਅਜੂਨੀ ਸੈਭੰ ਮਤਲਬ ਕੀ ਕਹਿਣਾ ਚਾਹੁੰਦੇ, ਮਾੜਾ ਕਲੀਅਰ ਕਰਿਓ। ਨਵਜੋਤ ਜੀ ਭਿੰਡਰਾਂ ਵਾਲੇ ਤੇ ਵੀਡੀਓ, ਹਾਂਜੀ ਜ਼ਰੂਰ ਬਣਾਵਾਂਗੇ ਜੀ। ਗੁਰਪ੍ਰੀਤ ਜੀ ਦੁਬਈ ਤੋਂ ਦੇਖ ਰਹੇ ਨੇ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਭਾਜੀ। ਤਰਨਦੀਪ ਜੀ ਦਾ ਮੈਸੇਜ ਆਇਆ ਕਿ ਵੋਇਸ ਨਹੀਂ ਆ ਰਹੀ। ਸੋ ਬਾਕੀ ਸੰਗਤ ਜੀ ਆ ਰਹੀ ਹੈ ਜੀ ਵੋਇਸ, ਮੈਨੂੰ ਮਾੜਾ ਜਿਹਾ ਦੱਸਿਓ ਜੀ। ਨੰਨੂ ਡੋਲੀ ਜੀ ਕਹਿ ਰਹੇ ਨੇ ਕਿ ਗੁਰੂ ਰਾਮਦਾਸ ਜੀ ਤੇ ਆਪਾਂ, ਹਾਂਜੀ ਜ਼ਰੂਰ ਗੁਰੂ ਰਾਮਦਾਸ ਜੀ ਤੇ ਆਪਾਂ ਵੀਡੀਓ ਬਣਾਵਾਂਗੇ ਜੀ। ਮੈਂ ਆਲਰੇਡੀ ਵੈਸੇ ਗੁਰੂ ਅਮਰਦਾਸ ਜੀ ਤੇ ਇੱਕ ਵੀਡੀਓ ਬਣਾਈ ਸੀਗੀ, 3 ਪਾਰਟ 'ਚ ਮੈਂ ਰਿਲੀਜ਼ ਕੀਤੀ ਸੀ, ਉਹਨਾਂ ਦੀ ਪੂਰੀ ਲਾਈਫ history ਦੱਸੀ ਸੀਗੀ। ਸੋ ਇੱਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਟਾਈਮ ਟਾਈਮ ਤੇ ਬਾਕੀ ਗੁਰੂ ਸਾਹਿਬਾਨ ਦੇ ਜੀਵਨੀ ਉੱਪਰ ਵੀ ਆਪਾਂ ਇੱਕ ਪ੍ਰੋਪਰ ਵੀਡੀਓ ਬਣਾਈਏ ਸਾਰੀ। ਸੋ ਥੋੜ੍ਹੀ ਸੰਗਤ ਆਪਣੇ ਨਾਲ ਜੁੜਦੇ ਤੇ ਆਪਾਂ ਗੁੱਡ ਨਿਊਜ਼ ਜ਼ਰੂਰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਥੋੜ੍ਹੀ ਜਿਹੀ ਸੰਗਤ ਨੂੰ ਜੁੜ ਲੈਣ ਦਿਓ। ਮੋਬਾਈਲ ਨੰਬਰ ਗੁਰਪ੍ਰੀਤ ਭਾਜੀ ਕਹਿ ਰਹੇ ਨੇ, ਭਾਜੀ ਤੁਸੀਂ ਮੇਰੇ Instagram 'ਤੇ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਹੋ, ਉੱਥੇ ਮੇਰੇ ਮੈਸੇਜ ਕਰੋ ਤੁਸੀਂ, ਮੈਂ ਜ਼ਰੂਰ ਜਵਾਬ ਦਊਂਗਾ ਤੁਹਾਨੂੰ। ਵਾਹਿਗੁਰੂ ਜੀ, ਵੀਰ ਜੀ ਮੈਂ ਜੀ। ਸੋ ਠੀਕ ਹੈ ਜੀ, ਜਿਹੜੀ ਗੁੱਡ ਨਿਊਜ਼ ਸੀਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ, ਸਪੋਰਟ ਦੇ ਸਦਕਾ ਆਪਣੇ ਪਰਿਵਾਰ ਦੇ ਵਿੱਚ 1 ਲੱਖ ਤੋਂ ਵੱਧ ਮੈਂਬਰ ਜੁੜ ਚੁੱਕੇ ਨੇ। ਸੋ ਉਸ ਦੇ ਚੱਲਦਿਆਂ ਆਪਣੇ ਚੈਨਲ ਦੇ ਉੱਪਰ ਆਪਾਂ ਨੂੰ ਸਿਲਵਰ ਪਲੇਟ ਮਿਲ ਚੁੱਕੀ ਹੈ ਜੀ। ਅਤੇ ਵੈਸੇ ਅਜੇ ਤੱਕ ਮੈਂ ਵੀ ਖੋਲ੍ਹ ਕੇ ਨਹੀਂ ਦੇਖੀ, ਵੈਸੇ ਮੈਂ ਚਾਹੁੰਦਾ ਸੀ ਕਿ ਸਾਰੀ ਸੰਗਤ ਦੇ ਨਾਲ ਹੀ ਇਹ ਖੁਸ਼ੀ ਸਾਂਝੀ ਕਰੀਏ ਆਪਾਂ, ਅਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਪਾਂ ਅੱਜ ਪਲੇਟ ਵੀ ਖੋਲ੍ਹਾਂਗੇ। ਸੋ ਪਹਿਲਾਂ ਆਪਾਂ ਇਹ ਕੰਮ ਕਰਦੇ ਹਾਂ, ਹੈ ਨਾ, ਬਾਕੀ ਗੱਲਾਂ ਬਾਤਾਂ ਫਿਰ ਆਪਾਂ ਕਰਦੇ ਰਵਾਂਗੇ। ਸੋ ਆਹ ਜੀ ਆਪਣੀ ਪਲੇਟ, ਇਹ ਬਾਕਸ ਹੈ ਜੀ, ਇਹ ਅਨਬਾਕਸ ਕਰਾਂਗੇ ਹੁਣ ਆਪਾਂ, ਦੇਖਦੇ ਹਾਂ। ਇੰਸਟਰਕਸ਼ਨਸ ਵਗੈਰਾ ਹੁੰਦੀਆਂ ਮੇਰੇ ਖਿਆਲ ਨਾਲ ਇਹਦੇ ਲਿਖੀਆਂ ਉਹਨਾਂ ਨੇ।
ਲਓ ਜੀ, ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ, ਵਾਹਿਗੁਰੂ ਦੀ ਕਿਰਪਾ ਸਦਕਾ ਆਪਣੀ ਪਹਿਲੀ ਸਿਲਵਰ ਪਲੇਟ ਜਿਹੜੀ ਆ ਉਹ ਆ ਚੁੱਕੀ ਆ 1 ਲੱਖ ਸਬਸਕ੍ਰਾਈਬਰ ਪੂਰਾ ਹੋਣ ਤੇ। ਸੋ ਇਹ ਆਪਣੀ ਗੁੱਡ ਨਿਊਜ਼ ਸੀਗੀ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਸੀਗੀ। ਸੋ ਕਿਵੇਂ ਲੱਗ ਰਹੀ ਹੈ ਜੀ ਪਲੇਟ ਆਪਣੀ? ਇਹ ਸਾਰਾ ਤੁਹਾਡੇ ਪਿਆਰ ਦੇ ਸਦਕਾ ਆ, ਤੁਹਾਡੀ ਸਪੋਰਟ ਦੇ ਸਦਕਾ ਆ। ਤੁਸੀਂ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ। ਸੋ ਬਹੁਤ ਬਹੁਤ ਮਿਹਰਬਾਨੀ ਜੀ ਸਾਡੀ, ਤੁਹਾਡੀ ਸਾਰੀ ਸੰਗਤ ਦੀ। ਹੁਣ ਇਹਨੂੰ ਆਪਾਂ ਪਿੱਛੇ ਟੰਗ ਕੇ ਤੇ ਫਿਰ ਵੀਡੀਓ ਬਣਾਇਆ ਕਰਾਂਗੇ। ਹਾਂਜੀ ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਦੀ, ਸਾਰਿਆਂ ਤੁਹਾਡੇ ਪਿਆਰ ਦੇ ਸਦਕਾ ਹੀ ਆ ਜੀ ਸਭ ਕੁਝ। ਸੋਨਲ ਜੀ ਕਹਿ ਰਹੇ ਨੇ ਕਿ ਬੁੱਕਸ ਪ੍ਰੋਵਾਈਡ ਕਰੋ। ਸੋਨਲ ਜੀ, ਜੇਕਰ ਤੁਸੀਂ ਚੈੱਕ ਕਰੋਗੇ ਸਾਡੀ ਵੀਡੀਓਜ਼ ਦੇ ਉੱਪਰ ਤਾਂ ਅਕਸਰ ਇੱਕ ਮਿੰਟ ਦੇ ਵਿੱਚ ਆਉਂਦੀਆਂ ਨੇ ਬੁੱਕਸ, ਮੈਂ ਜੋ ਪ੍ਰੋਵਾਈਡ ਕੀਤੀਆਂ ਹੋਈਆਂ ਨੇ, ਤੁਸੀਂ ਉਹ ਬਾਏ ਕਰ ਸਕਦੇ ਹੋ, ਉਹ ਪੜ੍ਹ ਸਕਦੇ ਹੋ, ਸਾਰੀਆਂ ਸਿੱਖ ਇਤਿਹਾਸ ਨਾਲ ਜੁੜੀਆਂ ਨੇ। ਮਹਿੰਦਰ ਕੌਰ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਪਿਆਰ ਸਦਕਾ। ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਵੀਡੀਓਜ਼ ਆਵੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸਾਂਝੀ ਕਰਿਆ ਕਰੋ। ਜੇਕਰ ਕੰਮ ਵਧੀਆ ਲੱਗ ਰਿਹਾ, ਵੀਡੀਓਜ਼ ਵਧੀਆ ਲੱਗ ਰਹੀਆਂ ਨੇ, ਤਾਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਿਆ ਕਰੋ, ਤਾਂ ਜੋ ਇਹ ਜਿਹੜੀ ਜਾਣਕਾਰੀ ਹੁੰਦੀ ਆ ਇਹ ਵੱਧ ਤੋਂ ਵੱਧ ਲੋਕਾਂ ਨਾਲ ਤੱਕ ਪਹੁੰਚ ਸਕੇ। ਕਿਉਂਕਿ ਵੀਡੀਓਜ਼ ਨੂੰ ਬਣਾਉਣ ਵਾਸਤੇ ਬਹੁਤ ਐਫਰਟ ਲੱਗਦਾ ਆ, ਠੀਕ ਹੈ, ਰਿਸਰਚ ਕਰਨੀ ਪੈਂਦੀ ਆ, ਸ਼ੂਟ ਕਰਕੇ ਐਡਿਟ ਕਰਕੇ ਬਹੁਤ ਹੀ ਮਿਹਨਤ ਲੱਗਦੀ ਆ। ਸੋ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਆ। ਸੋ ਬੇਨਤੀ ਆ ਜਿੱਥੇ ਹਰੇਕ ਬੰਦਾ, ਮੈਂ ਜ਼ਿਆਦਾ ਨਹੀਂ ਕਹੂੰਗਾ, ਮੈਂ ਸੰਗਤ ਨੂੰ ਬੇਨਤੀ ਕਰੂੰਗਾ ਕਿ ਹਰੇਕ ਬੰਦਾ, ਹਰੇਕ ਜੀ ਜ਼ਿਆਦਾ ਨਹੀਂ, ਇੱਕ ਵੀਡੀਓਜ਼ ਨਾਲ ਇੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਆਪ ਵੀ ਕਰਿਆ ਕਰੋ, ਦੂਜਿਆਂ ਕੋਲ ਵੀ ਕਰਵਾਇਆ ਕਰੋ, ਠੀਕ ਹੈ, ਤਾਂ ਜੋ ਵੱਧ ਤੋਂ ਵੱਧ ਸਪੋਰਟ ਮਿਲੇ ਤੁਹਾਡੀ। ਤੇ ਇਹ ਜਿਹੜਾ ਅਣਮੁੱਲਾ ਇਤਿਹਾਸ ਹੈ ਆਪਣਾ, ਜਿਹਦੇ ਤੋਂ ਆਪਾਂ ਅੱਜ ਹੁਣ ਵਿਸਰਦੇ ਜਾ ਰਹੇ ਹਾਂ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਕਿਉਂਕਿ ਅੱਜ ਦਾ, ਮੈਂ ਸਮਝਦਾ ਕਿ ਅੱਜ ਦਾ ਸਮਾਂ ਇੱਦਾਂ ਦਾ ਸਮਾਂ ਆ ਕਿ ਲੋਕਾਂ ਦੇ ਕੋਲੋਂ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੈਗਾ। ਸੋ ਵੀਡੀਓ ਬਣਾ ਕੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਇਤਿਹਾਸ ਆ ਲੋਕੀ ਪੜ੍ਹਨ ਨਾਲੋਂ ਸੁਣਨ 'ਚ ਜ਼ਿਆਦਾ ਕੰਫਰਟੇਬਲ ਮਹਿਸੂਸ ਕਰਦੇ ਨੇ। ਸੋ ਆਪਾਂ ਆਪਣਾ ਇਤਿਹਾਸ ਉਹਨਾਂ ਤੱਕ ਪਹੁੰਚਾਈਏ, ਉਹਨਾਂ ਨਾਲ ਸਾਂਝਾ ਕਰੀਏ। ਸੋ ਇਹ ਵੀਡੀਓਜ਼ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਦਿਖਾਇਆ ਕਰੋ, ਆਪਣੇ ਭੈਣ ਭਰਾਵਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ ਸਾਰਿਆਂ ਨਾਲ। ਅਮੀਨ ਕੌਰ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਵੀਡੀਓ ਦੀ ਸਟੋਰੀ ਪਾਉਂਦੇ ਹੋ।
ਪ੍ਰਿੰਕਲ ਜੀ, ਤੁਸੀਂ ਮੇਰੇ Instagram ਪੇਜ 'ਤੇ ਆ ਕੇ ਮੈਨੂੰ ਮੈਸੇਜ ਕਰ ਸਕਦੇ ਹੋ, ਉੱਥੇ ਮੈਂ ਜ਼ਰੂਰ ਰਿਪਲਾਈ ਕਰੂੰਗਾ ਤੁਹਾਨੂੰ। ਆਪਾਂ ਉੱਥੇ ਗੱਲਬਾਤ ਕਰ ਸਕਦੇ ਹਾਂ, ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤੇ। ਧੰਨਵਾਦ ਮਨੋਜ ਜੀ ਤੁਹਾਡਾ। ਸਪੋਰਟ ਵੀ ਜ਼ਰੂਰ ਕਰਿਆ ਕਰੋ, ਚੈਨਲ ਵੀਡੀਓ ਸ਼ੇਅਰ ਕਰਿਆ ਕਰੋ। ਰੈੱਡ ਵੀਰ ਜੀ ਪੁੱਛ ਰਹੇ ਨੇ ਕਿ ਆਪਾਂ ਗੁਰਦੁਆਰਾ ਸਾਹਿਬ ਦੇਗ ਕਿਉਂ ਕਰਵਾਉਂਦੇ ਹਾਂ। ਹਾਂਜੀ ਵੀਰੇ, ਮੈਂ ਜ਼ਰੂਰ ਇਹਦੇ 'ਤੇ ਨਾ ਇੱਕ ਵੀਡੀਓ ਬਣਾਉਂਗਾ, ਕਿਉਂਕਿ ਮੈਨੂੰ ਲੱਗਦਾ ਕਿ ਟੌਪਿਕ ਇੱਦਾਂ ਦਾ ਆ ਕਿ ਜੇ ਮੈਂ ਲਾਈਵ 'ਚ ਦੱਸੂੰਗਾ ਸ਼ਾਇਦ ਬਹੁਤ ਥੋੜ੍ਹੇ ਲੋਕਾਂ ਤੱਕ ਪਹੁੰਚੂਗਾ। ਆਪਾਂ ਇੱਕ ਕੰਮ ਕਰਾਂਗੇ, ਮੈਂ ਕੋਸ਼ਿਸ਼ ਕਰੂੰਗਾ ਇਹਦੇ 'ਤੇ ਇੱਕ ਵੀਡੀਓ ਬਣਾ ਕੇ ਸ਼ੇਅਰ ਕਰਾਂ ਤਾਂ ਕਿ ਇਹ ਵੀਡੀਓ ਤੁਸੀਂ ਫਿਰ ਅੱਗੇ ਵੀ ਲੋਕਾਂ ਨਾਲ ਸ਼ੇਅਰ ਕਰ ਸਕੋ ਜਿਨ੍ਹਾਂ ਨੂੰ ਹੋਰ ਵੀ ਸੰਗਤ ਨੂੰ ਇਹਦੇ ਬਾਰੇ ਨਹੀਂ ਪਤਾ। ਆਪਾਂ ਜ਼ਰੂਰ ਮੈਂ ਇਹਦੇ 'ਤੇ ਬਣਾਉਂਗਾ ਕਿ ਦੇਗ ਜਿਹੜੀ ਆਪਾਂ ਗੁਰਦੁਆਰਾ ਸਾਹਿਬ ਕਰਾਉਂਦੇ ਹਾਂ, ਅਰਦਾਸ ਬੇਨਤੀ ਵੀ ਕਰਵਾਉਂਦੇ ਹਾਂ, ਹੈ ਨਾ, ਉਹ ਕਿਵੇਂ ਪਰੰਪਰਾ ਸ਼ੁਰੂ ਹੋਈ ਆ, ਆਪਾਂ ਕਿਉਂ ਕਰਵਾਈ ਜਾਂਦੀ ਆ, ਹੈ ਨਾ, ਉਹਦਾ ਪ੍ਰੋਪਰ ਕੀ itihas ਹੈ, ਇਹਦੇ 'ਤੇ ਆਪਾਂ ਪੂਰੀ ਵੀਡੀਓ ਬਣਾ ਕੇ ਪਾਵਾਂਗੇ। ਫਿਰ ਤੁਸੀਂ ਖੁਦ ਵੀ ਤੁਹਾਨੂੰ knowledge ਮਿਲ ਜਾਏਗੀ ਇਹਦੇ ਬਾਰੇ, ਤੁਸੀਂ ਫਿਰ ਦੂਜਿਆਂ ਨਾਲ ਵੀ ਜੇ ਵੀਡੀਓ ਸਾਂਝੀ ਕਰਨੀ ਕਰ ਸਕੋਗੇ। ਠੀਕ ਹੈ ਸਮਾਈਲ ਜੀ, ਆਪਣੇ ਟੀਚਰਸ ਨੂੰ ਮੇਰਾ ਜ਼ਰੂਰ thanks ਕਿਹੋ ਜੀ, ਅਤੇ ਤੁਹਾਡਾ ਬਹੁਤ ਬਹੁਤ thanks, ਤੁਸੀਂ ਉਹਨਾਂ ਦੇ ਕਹਿਣ ਤੋਂ ਬਾਅਦ ਸਾਡੇ ਨਾਲ ਜੁੜੇ ਹੋ। ਸੋ ਜਿਵੇਂ ਉਹਨਾਂ ਨੇ ਤੁਹਾਨੂੰ ਰਿਕਮੈਂਡ ਕੀਤਾ, ਤੁਸੀਂ ਅੱਗੇ ਵੀ ਲੋਕਾਂ ਨੂੰ ਰਿਕਮੈਂਡ ਕਰੋ ਚੈਨਲ, ਤਾਂ ਜੋ ਹੋਰ ਵੀ ਬਹੁਤ ਸਾਰੀ ਜਿਹੜੀ ਸੰਗਤ ਆ ਸਾਡੇ ਨਾਲ ਜੁੜ ਸਕੇ, ਇਤਿਹਾਸ ਤੋਂ ਜਾਣੂ ਹੋ ਸਕੇ। ਰਮਨ ਚਾਹਲ ਜੀ, ਬਾਕੀ ਸਾਰੀ ਸੰਗਤ ਨੂੰ ਠੀਕ ਹੈ, ਤੁਸੀਂ ਇੱਕ ਵਾਰੀ ਆਪਣੇ ਜ਼ਰੂਰ ਜਾਂ ਫੋਨ ਨੂੰ ਰੀਫਰੈਸ਼ ਕਰਕੇ ਦੇਖੋ ਜਾਂ ਬੰਦ ਕਰਕੇ ਦੁਬਾਰਾ ਲਾਈਵ 'ਤੇ ਆ ਕੇ ਦੇਖੋ, ਤੁਹਾਨੂੰ ਸ਼ਾਇਦ ਤੁਹਾਡੀ ਜਿਹੜੀ ਆਡੀਓ ਦੀ ਪ੍ਰੋਬਲਮ ਆ ਠੀਕ ਹੋ ਜਾਏਗੀ। ਬਹੁਤ ਬਹੁਤ ਧੰਨਵਾਦ ਗਿਆਨ ਕੌਰ ਜੀ, ਤੁਸੀਂ ਵੀਡੀਓਜ਼ ਨੂੰ ਪਸੰਦ ਕਰਦੇ ਹੋ। ਅਜੇਪਾਲ ਭੁੱਲਰ ਜੀ ਕਹਿ ਰਹੇ ਕਿ ਸਰਬਲੋਹ ਦਾ ਕੜਾ ਪਾਓ। ਹਾਂਜੀ ਬਿਲਕੁਲ ਵੀਰ ਜੀ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਜੀ ਅੱਗੇ ਤੋਂ ਜਦੋਂ ਵੀ ਹੁਣ ਮੈਂ ਤੁਸੀਂ ਮੇਰੇ ਹੱਥ 'ਚ ਦੇਖੋ ਤਾਂ ਸਰਬਲੋਹ ਦਾ ਕੜਾ ਹੀ ਦੇਖੋ। ਭਿੰਡਰਾਂ ਵਾਲਾ ਤੇ ਹਾਂਜੀ ਨਵਜੋਤ ਜੀ, ਜ਼ਰੂਰ ਮੈਂ ਕੋਸ਼ਿਸ਼ ਕਰੂੰਗਾ ਜਲਦੀ ਤੋਂ ਉਹਨਾਂ 'ਤੇ ਵੀਡੀਓ ਬਣਾਵਾਂ ਸੰਤਾਂ 'ਤੇ ਇੱਕ। ਠੀਕ ਹੈ ਜੀ, ਕੋਈ ਤੁਸੀਂ ਐਪ ਰਿਕਮੈਂਡ ਕਰ ਰਹੇ ਹੋ, ਡਿਸਕਾਰਡ ਕੋਈ ਐਪ ਆ, ਉਹਦੇ 'ਤੇ ਚੈਨਲ ਬਣਾਈਏ। ਠੀਕ ਹੈ ਜੀ, ਮੈਂ ਜ਼ਰੂਰ ਇਹਦੇ 'ਤੇ ਧਿਆਨ ਦਊਂਗਾ, ਮੈਂ ਆਪਣੀ ਟੀਮ ਨਾਲ ਇਸ ਬਾਰੇ ਡਿਸਕਸ਼ਨ ਕਰੂੰਗਾ, ਫਿਰ ਆਪਾਂ ਜ਼ਰੂਰ ਉਹਦੇ 'ਤੇ ਕਰਾਂਗੇ ਸ਼ੁਰੂ।
ਅਜੂਨੀ ਸੈਭੰ, ਮਤਲਬ ਮੈਨੂੰ ਅਜੇ ਵੀ ਤੁਹਾਡੇ ਸਵਾਲ ਦੀ ਸਮਝ ਨਹੀਂ ਆ ਰਹੀ। ਮੂਲ ਮੰਤਰ ਦੇ ਪਾਠ ਵਿੱਚ ਸ਼ਬਦ ਹੈ ਜੀ ਅਜੂਨੀ, ਇਸ ਤੋਂ ਬਾਅਦ ਸ਼ਬਦ ਹੈ ਸੈਭੰ। ਜਿਹੜਾ ਐਨ ਸਾਊਂਡ ਕਰਦੇ, ਉਹਦੇ ਉੱਪਰ ਟਿੱਪੀ ਪਈ ਹੁੰਦੀ ਆ ਨਾ, ਉਹਦਾ ਕਰਕੇ ਐਨ ਸਾਊਂਡ ਆਉਂਦਾ ਆ। ਇਹ punjabi ਦੇ ਜੇਕਰ ਤੁਸੀਂ ਵਿਆਕਰਨ 'ਚ ਜਾਓਗੇ ਨਾ, ਤਾਂ ਉਹਦੇ 'ਚ ਜਿਹੜੀਆਂ ਟਿੱਪੀਆਂ, ਕੌਮੇ, ਲਗਾ, ਮਾਤਰਾ ਨੇ, ਇਹਨਾਂ ਦਾ ਬਹੁਤ ਮਹੱਤਵ ਆ। ਜਿਵੇਂ ਹੁਣ ਬਿੰਦੀ ਆ, ਇਹ ਵੀ ਨੰਨੇ ਦੀ ਆਵਾਜ਼ ਕੱਢਦੀ ਆ। ਸੋਨਲ ਜੀ, ਹਾਂਜੀ, ਤੁਸੀਂ ਮੈਨੂੰ Instagram 'ਤੇ ਮੈਸੇਜ ਕਰ ਲਿਓ, ਮੈਂ ਤੁਹਾਨੂੰ ਇੱਕ ਐਪ ਹੈ ਉਹਦੇ ਬਾਰੇ ਦੱਸ ਦੂੰਗਾ, ਉੱਥੇ ਤੁਸੀਂ ਦਸਮ ਗ੍ਰੰਥ ਨੂੰ ਦੇਖ ਸਕਦੇ ਹੋ। ਹਾਂਜੀ ਹਰਦੀਪ ਜੀ, ਹਰੀ ਸਿੰਘ ਨਲੂਆ ਜੀ 'ਤੇ ਵੀ ਜ਼ਰੂਰ ਵੀਡੀਓ ਲੈ ਕੇ ਆਵਾਂਗੇ ਜੀ। ਬਾਬਾ ਰਾਮ ਸਿੰਘ ਕੂਕਾ 'ਤੇ ਵੀ ਜ਼ਰੂਰ ਬਣਾਵਾਂਗੇ ਸੁਖਦੀਪ ਜੀ। ਸੋ ਠੀਕ ਹੈ ਜੀ, ਅੱਜ ਦੀ ਗੱਲਬਾਤ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਦੁਬਾਰਾ ਫਿਰ ਆਪਾਂ ਜਲਦੀ ਲਾਈਵ ਆਵਾਂਗੇ, ਫਿਰ ਉੱਥੇ ਗੱਲਾਂ ਬਾਤਾਂ ਕਰਾਂਗੇ। ਬਾਕੀ ਬੇਨਤੀ ਆ, ਚੈਨਲ ਦੇ ਨਾਲ ਜੁੜੇ ਰਹੋ, ਪੇਜ ਦੇ ਨਾਲ ਜੁੜੇ ਰਹੋ। ਸੋ ਜਿਹੜੀ ਸੰਗਤ ਦੇ ਕੁਝ ਹੋਰ ਵੀ ਡਾਊਟਸ ਨੇ, ਜੋ ਗੱਲਬਾਤ ਕਰਨਾ ਚਾਹੁੰਦੇ, ਮੈਨੂੰ Instagram 'ਤੇ ਤੁਸੀਂ ਮੈਸੇਜ ਕਰੋ, ਮੈਂ ਜ਼ਰੂਰ ਜਵਾਬ ਦਊਂਗਾ ਤੁਹਾਨੂੰ। ਤੇ ਬਾਕੀ ਮਿਲਦੇ ਹਾਂ ਜੀ ਫਿਰ ਅਗਲੇ ਲਾਈਵ ਦੇ ਵਿੱਚ। ਉਦੋਂ ਤੱਕ ਚੈਨਲ ਦੇ ਨਾਲ ਜੁੜੇ ਰਹੋ, ਹੋਰਾਂ ਨੂੰ ਵੀ ਜੋੜੋ, ਠੀਕ ਹੈ ਜੀ। ਤੇ ਮੈਨੂੰ ਕਮੈਂਟਸ ਦੇ ਵਿੱਚ ਜਿਹੜੇ ਮੇਰੇ ਵੀਡੀਓਜ਼ ਨੇ ਉਹਨਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਨੂੰ ਕਿਸ ਕਿਸ ਟੌਪਿਕ ਤੇ ਵੀਡੀਓ ਚਾਹੀਦੀਆਂ ਨੇ। ਮੈਂ ਜਲਦੀ ਤੋਂ ਜਲਦੀ ਵੀਡੀਓਜ਼ ਬਣਾ ਕੇ ਆਉਂਦਾ ਰਹੂੰਗਾ। ਸੋ ਬਾਕੀ ਬਹੁਤ ਬਹੁਤ ਧੰਨਵਾਦ, ਤੁਸੀਂ 1 ਲੱਖ ਤੋਂ ਵੱਧ ਸਬਸਕ੍ਰਾਈਬਰ ਕੀਤੇ ਨੇ ਇੰਨੀ ਛੇਤੀ ਤੇ ਆਪਣੀ ਸਿਲਵਰ ਪਲੇਟ ਆ ਗਈ ਆ। ਸੋ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਆਪਣੀ ਟੀਮ ਨੂੰ ਵਧਾਈ ਦਿੰਦਾ ਤੇ ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਦਿੰਦਾ ਜੀ। ਬਹੁਤ ਬਹੁਤ ਧੰਨਵਾਦ ਜੀ। ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।